ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮੁਕੇਰੀਆਂ ਦੇ ਵਿੱਚ ਪਹੁੰਚੇ ਹਾਂ। ਸੋ ਆਪ ਜੀ ਨੂੰ ਪਤਾ ਹੈ ਜੋ ਕਿ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਕਿਹਾ ਹੈ ਅੰਬੇਡਕਰ ਜੀ ਬਾਰੇ, ਬਾਬਾ ਸਾਹਿਬ ਬਾਰੇ ਜੋ ਗਲਤ ਟਿੱਪਣੀ ਬਿਆਨ ਕੀਤਾ ਹੈ, ਉਹਨੂੰ ਮੁੱਖ ਰੱਖਦਿਆਂ ਮੁਕੇਰੀਆਂ ਦੇ ਵਿੱਚ ਵੱਖ-ਵੱਖ ਸਤਿਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਮ ਲੇਵਾ ਸੰਗਤਾਂ ਜਥੇਬੰਦੀਆਂ ਵੱਲੋਂ ਜੋ ਕਿ ਰੋਸ ਪ੍ਰਦਰਸ਼ਨ ਕਰਦਿਆਂ ਹੋਇਆ ਅਮਿਤ ਸ਼ਾਹ ਜੀ ਦਾ ਜਿਹੜਾ ਪੁਤਲਾ ਫੂਕਿਆ ਜਾਵੇਗਾ, ਆ ਤੁਸੀਂ ਦੇਖ ਸਕਦੇ ਹੋ।
ਹਾਏ ਹਾਏ, ਤੜੀ ਪਾਰ ਹਾਏ ਹਾਏ, ਬੀਜੇਪੀ ਹਾਏ ਹਾਏ, ਬੀਜੇਪੀ ਹਾਏ ਹਾਏ, ਅਮਿਤ ਸ਼ਾਹ ਹਾਏ ਹਾਏ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਨਾਰੀ ਜਾਤੀ ਦੇ ਮੁਕਤੀਦਾਤਾ, ਸਿੰਬਲ ਆਫ ਨੌਲੇਜ, ਉਹਨਾਂ ਦੇ ਸੰਬੰਧ ਵਿੱਚ ਜਿਹੜੀ ਟਿੱਪਣੀ ਸੰਸਦ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਤੇ ਭਾਜਪਾ ਦੇ ਉੱਘੇ ਨੇਤਾ ਅਮਿਤ ਸ਼ਾਹ ਨੇ ਇਸ ਤਰੀਕੇ ਨਾਲ ਕੀਤੀ ਆ ਕਿ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਵੇਂ ਉਹਨੇ ਬਿਲਕੁਲ ਉਹਨਾਂ ਦੇ ਨਾਂ ਦਾ ਘਾਣ ਕੀਤਾ ਹੋਵੇ। ਉਸਨੇ ਜਿਹੜੀ ਗੱਲ ਕਹੀ ਆ ਸੰਸਦ ਵਿੱਚ ਕਿ ਮੈਂ ਦੇਖ ਰਿਹਾ ਇੱਕ ਫੈਸ਼ਨ ਹੋ ਗਿਆ ਕਿ ਹਰ ਬੰਦਾ ਅੰਬੇਡਕਰ, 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 ਅੰਬੇਡਕਰ ਬੋਲ ਰਿਹਾ ਤੇ ਇੰਨੀ ਵਾਰੀ ਕਹਿੰਦਾ ਵੀ ਅਗਰ ਭਗਵਾਨ ਦਾ ਨਾਮ ਲਿਆ ਹੁੰਦਾ ਤੇ ਸੱਤ ਵਾਰ ਸਵਰਗ ਉਹਨੂੰ ਬੰਦੇ ਨੂੰ ਮਿਲ ਜਾਂਦਾ, ਸੱਤ ਜਨਮ ਉਹਨੂੰ ਸਵਰਗ ਮਿਲ ਜਾਂਦਾ। ਸਾਥੀਓ, ਮੈਂ ਦੱਸਣਾ ਚਾਹਨਾ ਕਿ ਇਹ ਲੋਕ ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਪ੍ਰੀਨਿਰਵਾਣ ਦਿਵਸ ਆਉਂਦਾ, ਉਹਨਾਂ ਦਾ ਜਨਮ ਦਿਨ ਆਉਂਦਾ, ਤੇ ਇਹ ਲੋਕ ਅੱਗੇ ਵੱਧ ਕੇ ਉਹਨਾਂ ਦੀਆਂ ਮੂਰਤੀਆਂ ਲਾ ਕੇ ਇਹ ਜਿਹੜੀ ਪੂਜਾ ਕਰਦੇ ਆ, it means ਕਿ ਇਹ ਕੋਈ ਉਹਨਾਂ ਦੀ ਪੂਜਾ ਦਿਲ ਤੋਂ ਨਹੀਂ ਕਰਦੇ। ਅਗਰ ਇਹ ਲੋਕ ਅੱਜ ਜਿਹੜੀ ਚਾਰ ਸੌ ਕੇ ਪਾਰ ਵਾਲਾ ਇਹਨਾਂ ਦਾ ਫੰਡਾ ਸੀ ਮੋਦੀ ਜੀ ਦਾ ਕਿ ਇਸ ਵਾਰ ਚਾਰ ਸੌ ਤੋਂ ਪਾਰ, ਜਿਹੜੀ ਇਹਨਾਂ ਦੀ ਐਨਡੀਏ ਹੈ ਉਹ ਪ੍ਰਾਪਤ ਕਰੇਗੀ। ਅਗਰ ਚਾਰ ਸੌ ਤੋਂ ਪਾਰ ਹੋ ਜਾਂਦਾ ਤੇ ਅੱਜ ਇਹ ਜਿਹੜੀ ਦਿਲ ਚੋਂ ਗੱਲ ਨਿਕਲ ਕੇ ਆਈ ਆ ਅਮਿਤ ਸ਼ਾਹ ਦੇ, ਤੁਸੀਂ ਦੇਖ ਸਕਦੇ ਹੋ ਇਹਨਾਂ ਲੋਕਾਂ ਨੇ ਸੰਵਿਧਾਨ ਦਾ ਕੀ ਹਾਲ ਕਰਨਾ ਸੀ। ਅਸੀਂ ਲੋਕਾਂ ਨੇ ਇਹ ਦੇਖਿਆ ਕਿ ਸਾਡੇ ਲਈ ਦੂਜਾ ਕੋਈ ਭਗਵਾਨ ਨਹੀਂ, ਸਾਡੇ ਲਈ ਭਗਵਾਨ ਆ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੇ ਜਨਮਾਂ ਜਨਮਾਂ ਦੀਆਂ ਪੰਜ ਹਜ਼ਾਰ ਸਾਲ ਦੀਆਂ ਗੁਲਾਮੀਆਂ ਕੱਟੀਆਂ। ਉਹਨਾਂ ਨੇ ਸਾਨੂੰ ਇੱਕ ਵਧੀਆ ਜੀਵਨ ਦਿੱਤਾ, ਇੱਕ ਸੂਤਰ ਦਿੱਤਾ, ਇੱਕ ਸਾਨੂੰ ਸੰਵਿਧਾਨ ਦੀ ਸ਼ੇਪ ਵਿੱਚ ਐਡਾ ਵਧੀਆ ਗ੍ਰੰਥ ਦਿੱਤਾ ਜਿਹਦੇ ਵਿੱਚ ਸਾਰੇ ਲੋਕ ਇੱਕ ਬਰਾਬਰ ਉਹਨਾਂ ਨੇ ਕਰਕੇ ਰੱਖ ਦਿੱਤੇ। ਦੇਸ਼ ਦਾ ਇੱਕ ਇੱਕ ਇਨਸਾਨ, ਉਹਦੇ ਵਿੱਚ ਮੇਰੀ ਭੈਣ, ਮਾਂ, ਨੌਜਵਾਨ, ਬਜ਼ੁਰਗ, ਸਾਰਿਆਂ ਨੂੰ ਉਹਨਾਂ ਨੇ ਬਰਾਬਰ ਹੱਕ ਦਿੱਤੇ। ਮੈਂ ਸਮਝਦਾ ਕਿ ਇਹ ਲੋਕ ਬਾਬਾ ਸਾਹਿਬ ਦੀ ਦੇਣ ਨੂੰ ਅੱਜ ਵੀ ਆਪਣੇ ਦਿਲ 'ਚ ਕਿਤੇ ਥਾਂ ਦੇ ਕੇ ਨਹੀਂ ਰੱਖਦੇ ਪਏ। ਮੈਂ ਇਹਨਾਂ ਲੋਕਾਂ ਨੂੰ ਸਵਾਲ ਕਰਦਾ ਕਿ ਉਹ ਉਹ ਟਾਈਮ ਅਸੀਂ ਯਾਦ ਕਰਦੇ ਸਾਡੇ ਬਜ਼ੁਰਗ, ਜਦੋਂ ਇਹਨਾਂ ਦੇ ਕਮਰ ਦੇ ਉੱਤੇ ਝਾੜੂ ਵੱਜਿਆ ਹੁੰਦਾ ਸੀ, ਗਲ ਦੇ ਵਿੱਚ ਹਾਂਡੀ ਹੁੰਦੀ ਸੀ, ਕੰਨਾਂ ਦੇ ਵਿੱਚ ਸਿੱਕੇ ਢਾਲ ਕੇ ਪਾਏ ਜਾਂਦੇ ਸੀ ਕਿ ਇਹ ਗ੍ਰੰਥ ਸੁਣ ਨਾ ਸਕਣ, ਇਹਨਾਂ ਨੂੰ ਕੋਈ ਚੰਗੀ ਗੱਲ ਸੁਣ ਨਾ ਸਕੇ, ਇਹ ਮੰਦ ਬੁੱਧੀ ਬਣੇ ਰਹਿਣ। ਹੁਣ ਜੇ ਲੋਕ ਜਾਗਦੇ ਆ ਤੇ ਬਾਬਾ ਸਾਹਿਬ ਬਾਰੇ ਅਸੀਂ ਇਦਾਂ ਦਾ ਜਿਹੜਾ ਪ੍ਰਚਾਰ ਆ ਨਾ ਉਹਨੂੰ ਬਰਦਾਸ਼ਤ ਕਰਦੇ ਆ। ਮੈਨੂੰ ਪਤਾ ਹੈ ਵਿਪਕਸ਼ ਇਹਦਾ ਠੋਕ ਕੇ ਵਿਰੋਧ ਕਰ ਰਿਹਾ ਔਰ ਉਹਨਾਂ ਦੇ ਅਸਤੀਫੇ ਦੀ ਮੰਗ ਕਰ ਰਿਹਾ, ਅਮਿਤ ਸ਼ਾਹ ਦੇ ਅਸਤੀਫੇ ਦੀ। ਅੱਜ ਇਹ ਜਿਹੜੇ ਸਾਡੀਆਂ ਸੰਸਥਾਵਾਂ ਆ, ਚਾਹੇ ਉਹ ਪੋਲੀਟੀਕਲ ਸਾਥੀ ਆ ਸਾਡੇ, ਚਾਹੇ ਸਮਾਜਿਕ ਆ ਜਾਂ ਧਾਰਮਿਕ ਆ ਜਾਂ ਅੰਬੇਡਕਰੀ ਸਾਡੇ ਸਾਥੀ ਆ, ਸਾਰੇ ਹੀ ਇਸ ਗੱਲ ਦੀ ਡਿਮਾਂਡ ਕਰਦੇ ਆ ਕਿ ਅਮਿਤ ਸ਼ਾਹ ਨੂੰ ਆਪਣੀ ਜਿਹੜਾ ਇਹਦੇ ਦਿਲ ਦੇ ਅੰਦਰੋਂ ਗੁਬਾਰ ਨਿਕਲਿਆ, ਇਹਦੇ ਦਿਲ ਦੇ ਅੰਦਰੋਂ ਕ੍ਰੋਧ ਨਿਕਲਿਆ, ਉਹਦੇ ਤਹਿਤ ਇਹਨੂੰ ਅਸਤੀਫਾ ਦੇ ਕੇ ਚਲਿਆ ਜਾਣਾ ਚਾਹੀਦਾ। ਇਹ ਗ੍ਰਹਿ ਮੰਤਰੀ ਬਣਨ ਦੇ ਕਾਬਿਲ ਨਹੀਂ। ਇਸ ਲਈ ਆਓ ਸਾਥੀਓ, ਆਪਣੀ ਆਪਣੀ ਥਾਂ ਤੇ ਆਪਾਂ ਇਹਦਾ ਅਮਿਤ ਸ਼ਾਹ ਦਾ ਵਿਰੋਧ ਕਰੀਏ ਔਰ ਮੋਦੀਵਾਦ ਜਿਹੜਾ ਹੈਗਾ ਉਹਨੂੰ ਇਸ ਦੇਸ਼ ਚੋਂ ਚਲਦਾ ਕਰੀਏ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸਾਡਾ ਭਗਵਾਨ ਅੰਬੇਡਕਰ ਮਹਾਨ, ਸਾਡਾ ਭਗਵਾਨ ਅੰਬੇਡਕਰ ਮਹਾਨ, ਸਾਡਾ ਭਗਵਾਨ ਅੰਬੇਡਕਰ ਮਹਾਨ।